ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ ਬਾਈ। ਕੱਲ੍ਹ ਬਾਈ ਸਪਰੇਅ ਦਾ ਕੰਮ ਨਿਬੜ ਗਿਆ ਤਾ ਆਪਣਾ, ਰਾਤ ਟਾਈਮ ਹੋ ਗਿਆ ਤਾ ਕਾਫੀ। ਕੱਲ੍ਹ ਖੇਤ ਭੁੱਲ ਗਏ ਤੇ ਬਾਈ ਆਪਾਂ ਇੱਕ, ਬੜਾ ਹਾਸੇ ਵਾਲਾ ਕੰਮ ਹੋ ਗਿਆ ਤਾ। ਗੱਡੀ ਚੱਕ ਲਈ ਬਾਈ ਆਈ ਟਵੰਟੀ ਆਪਾਂ ਨੇ ਤਿੰਦਰ ਵਾਲੀ। ਮੈਂ ਤੇ ਸੁੱਖਾ ਚੱਲੇ ਆ ਟਰਾਲੀ ਲੈਣ ਆਪਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਠੀਕ ਹੈ ਬਾਈ ਸੁੱਖੇ?
ਹਾਂ ਜੀ ਹਾਂ, ਚੜ੍ਹਦੀ ਕਲਾ ਮਾ ਜੀ।
ਹੋਰ ਸੁਣਾ।
ਹਾਂ, ਵਧੀਆ ਜੀ ਵਧੀਆ। ਬਸ ਲਾਵਾਂ ਟਰਾਲੀ ਚੱਕ ਕੇ ਆਪਣੀ, ਫਿਰ ਲੋਡ ਕਰਾਵਾਂਗੇ।
ਆਪਾਂ ਚੱਲੇ ਆ ਬਾਈ ਮਿੱਲ ਨੂੰ, ਪਰਾਂ ਦੇ ਬੰਦਾ ਲੈ ਕੇ ਤੁਰ ਪਿਆ ਆਪਣੀ ਟਰਾਲੀ।
ਮਿਲ।
ਸ਼ਾਇਦ ਉਹ ਆਪਾਂ ਨੂੰ ਸਰਹੰਦ ਮਿਲਿਆ ਜਾਂ ਮਿਲੂ ਸਾਧੂਗੜ੍ਹ। ਬਸ ਫਿਰ ਆਪਾਂ ਕਰਾਵੇਂ ਬਾਈ ਟਰਾਲਾ ਲੋਡ। ਇੱਕ ਟਰਾਲਾ ਰਾਤ ਸੁੱਖੇ ਨੇ ਲੋਡ ਕਰਾ ਦਿਆ ਤਾ, ਉਹ ਹੋਇਆ ਤਾ ਆਪਣੇ ਵਾਲਾ ਤੇਈ ਫੁੱਟਾ ਐਲਸਮਾ ਲੋਡ ਕਰਿਆ ਤਾ ਕੱਲ੍ਹ। ਅੱਜ ਜਤਿੰਦਰ ਵਾਲਾ ਹੋ ਜਾਏਗਾ ਇੱਕੀ ਫੁੱਟਾ। ਇੱਕ ਟਰਾਲੀ ਆਪਣੀ ਭਰੀ ਖੜੀ ਹੈ ਬਾਈ ਸੋਲਾਂ ਫੁੱਟੀ ਨਾ ਅਠਾਰਾਂ ਫੁੱਟੀ, ਉਸ ਵਾਲੀ ਸੋਨੀ ਸਰਪੰਚ ਵਾਲੀ, ਉਹ ਜਤਿੰਦਰ ਦੇ ਘਰਾਂ ਭਰੀ ਖੜੀ ਹੈ। ਫੇਰ ਅੱਜ ਆਪਣੀ ਤਿੰਨ ਟਰਾਲੀਆਂ ਇਕੱਠੀ ਹੋ ਜਾਏਗੀ। ਪਰਚੀ ਹਲੇ ਆਪਣੇ ਕੋਲ ਕੋਈ ਹੈ ਨਹੀਂ, ਮੈਨੂੰ ਐਂ ਲੱਗਾ ਵੀ ਚੌਥੀ ਵੀ ਭਰ ਲੇਗੀ ਜੇ ਕੱਲ੍ਹ ਤੱਕ ਨਾ ਪਰਚੀ ਦਾ ਹੀਲਾ ਬਣਿਆ ਕੋਈ। ਅੱਜ ਸੋਮਵਾਰ ਹੈ, ਮੰਗਲਵਾਰ, ਬੁੱਧਵਾਰ ਨੂੰ ਫੇਰ ਟਰਾਲੀ ਭਰ ਜਾਏਗੀ ਆਪਣੀ। ਰਾਜਪੁਰੇ ਪਹੁੰਚ ਗਏ ਬਾਈ ਆਪਾਂ, ਗਗਨ ਚੌਂਕ। ਸਵੇਰੇ ਸਵੇਰੇ ਪੀਵਾਂ ਬਾਈ ਆਪਾਂ ਸ਼ੇਕ ਪਪੀਤਾ ਤੇ ਬਨਾਨਾ, ਡਰਾਈ ਫਰੂਟ ਪਵਾ ਕੇ, ਫਰੂਟ ਫਰਾਟ ਪਵਾ ਕੇ। ਚਾਲੀ ਰੁਪਈਆ ਗਲਾਸ ਦੇ ਆ ਬਾਈ ਬੰਦੇ ਨੇ, ਅੱਸੀ ਕੇ ਦੋ। ਬੜਾ ਟੇਸਟੀ ਬਣਾਵਾਂ। ਹੁਣ ਇਹਨਾਂ ਨੇ ਬੰਦ ਕਰਿਆ ਵਾ ਕੁਛ ਟਾਈਮ ਵਾਸਤੇ, ਬਾਰ੍ਹਵਾਂ ਤੇ ਪਹਿਲਾ ਮਹੀਨਾ ਦਸੰਬਰ ਜਨਵਰੀ ਬੰਦ ਕਰਿਆ ਵਾ ਤਾ, ਹੁਣ ਖੋਲ੍ਹਿਆ ਇਹਨਾਂ ਨੇ, ਓਪਨ ਕਰ ਲਿਆ ਤਾ ਫਰਵਰੀ ਮਾ। ਹੁਣ ਆਪਾਂ ਮਤਲਬ ਤਕਰੀਬਨ ਆਂਦੇ ਹੋ ਰਹੇਂਗੇ ਨਾ ਬਾਈਆਂ ਵਾ। ਯੋ ਚੌਂਕ ਹੈ ਬਾਈ ਜਿਸਕੀ ਵੀਡੀਓ ਪਾਵਾਂ ਵੀ ਸਭ ਤੋਂ ਵਧੀਆ ਰਾਜਪੁਰਾ ਸ਼ਹਿਰ ਹੈ। ਉਰੇ ਦੇ ਇੱਕ ਚੰਡੀਗੜ੍ਹ ਨੂੰ ਲੰਘ ਗਿਆ ਰੋਡ, ਇੱਕ ਦਿੱਲੀ ਨੂੰ ਲੰਘ ਗਿਆ, ਇੱਕ ਅੰਮ੍ਰਿਤਸਰ ਨੂੰ ਲੰਘ ਗਿਆ, ਇੱਕ ਪਟਿਆਲੇ ਨੂੰ ਲੰਘ ਗਿਆ। ਬਣਾ ਦਿਆ ਬਾਈ ਝੋਟੇ ਦੇ ਸਿਰ ਵਰਗਾ ਗਲਾਸ। ਇੱਕ ਇੱਕ ਗਲਾਸ ਪੀਆ ਵਾ ਲੋੜ ਨਹੀਂ ਹੈ। ਚਾਰ ਚਾਰ ਖਾ ਕੇ ਆਏ ਘਰਾਂ ਦੇ ਪਰੌਂਠੇ, ਦੁੱਧ ਕੇ ਪੀ ਗਏ ਗਲਾਸ। ਹਲੇ ਰਾਜਪੁਰੇ ਪਹੁੰਚੇ ਆ, ਸ਼ੇਕ ਨੂੰ ਪਾ ਲਿਆ ਪੰਗਾ। ਝੋਟੇ ਸਿਰ ਵਰਗਾ ਗਲਾਸ ਹੈ ਬਾਈ। ਪਹੁੰਚ ਗਏ ਬਾਈ ਆਪਾਂ ਸਰਹੰਦ। ਬਾਈ ਆ ਗਿਆ ਦਾ ਟਰੈਕਟਰ ਲੈ ਗਿਆ ਆਪਣਾ। ਤੇ ਮੁੰਡਾ ਬਾਈ ਖਾਲੀ ਕਰਾਵਾ ਟਰਾਲੀਆਂ ਆਪਣੀ, ਮਿੱਲ ਵਾਲੇ ਨੂੰ ਰੋਕੀ ਜਹਾਂ, ਆਪਾਂ ਰੋਕਣ ਨਹੀਂ ਦਿੰਦੇ ਹੈਗੇ। ਆਪਾਂ ਨੇ ਕਿਹਾ ਵਾ ਵੀ ਆਪਣਾ ਬਾਈ ਪੱਕਾ ਰੱਖਿਆ ਬੰਦਾ। ਸੁੱਖਾ ਲੈ ਜਿਹੜਾ ਬਾਈ ਟਰੈਕਟਰ, ਮੈਂ ਬਾਈ ਨੂੰ ਛੱਡ ਗਿਆ ਵਾਂ। ਇੱਕ ਨਾ ਆਪਣੇ ਟਰੈਕਟਰ ਦੀ ਬੈਲਟ ਟੁੱਟ ਗਈ ਦੀ ਪਰਸੋਂ, ਬੈਲਟ ਪਵਾਉਣੀ ਏਜੰਸੀ ਦੇ। ਸੁੱਖਾ ਪਵਾਵੇ ਆ ਬੈਲਟ, ਮੈਂ ਵੀਰ ਨੂੰ ਆਵਾਂ ਛੱਡ ਕੇ। ਬੈਠ ਵੀਰ। ਪਹੁੰਚ ਗਏ ਬਾਈ ਰਾਜਪੁਰਾ ਏਜੰਸੀ। ਸੁੱਖਾ ਪਹੁੰਚ ਗਿਆ, ਆਪਾਂ ਪਹਿਲਾਂ ਆ ਗਏ ਤੇ ਬੈਲਟ ਪਵਾਵਾਂ ਬਾਈ।
ਗੁਰਪ੍ਰੀਤ ਪਾਵੇ ਆ ਬਾਈ ਬੈਲਟ ਆਪਣੇ ਟਰੈਕਟਰ ਕੀ, ਗੱਲ ਦੇਖਿਆ ਵੀ ਗਰਮ ਗੁਰਮ ਤਾਂ ਨਹੀਂ ਹੋਇਆ ਹੈਗਾ। ਭੌਤਰੀ ਦੀ ਬੈਲਟ ਉਧਰੋਂ ਇੰਨਾ ਕੰਮ ਚਲਾ ਲਿਆ, ਆਰਜੀ ਜੀ ਪਾ ਕੇ ਢਿੱਲੀ ਹੈ ਦੇਖੋ, ਇਹ ਦਿਖਾਊਂਗਾ, ਇਹ ਤਾਂ ਢਿੱਲੀ ਹੈ ਬੈਲਟ। ਉਹ ਤਾਂ ਏਜੰਸੀ ਵਾਲੇ ਵੀ ਕਹਿ ਰਹੇ ਆ ਕਾਫੀ ਸ਼ਿਕਾਇਤ ਆਈ ਹੈ, ਬੈਲਟਾਂ ਬਹੁਤ ਟੁੱਟੀਆਂ, ਵੀ ਨਵੀਂ ਬੈਲਟ ਤਿਆਰ ਹੋ ਕੇ ਆਈ ਹੈ। ਗੁਰਪ੍ਰੀਤ ਆ ਗਿਆ ਬਾਈ, ਗੁੱਥਾ ਗੱਡੀ ਵਾਲਾ ਮੁੰਡਾ, ਹੁਣ ਪਾਵੇ ਆ ਬੈਲਟ। ਇਹ ਤਾਂ ਗਰੰਟੀ ਮੈਂ ਹੋਣੀ। ਹਾਂ ਗੁਪਤਾ ਬਾਈ, ਉਹ ਗੁਰਪ੍ਰੀਤ ਭੰਗੂ ਹੈ ਬਾਈ ਗੁੱਥਾ ਖੇੜੀ ਦਾ। ਜੇ ਕਿਸੇ ਨੇ ਹਾਲੈਂਡ ਤਿਆਰ ਕਰਾਣਾ, ਕੇਮ ਬਦਲਾਣੀ, ਪੰਪ ਮੋਡੀਫਾਈ ਕਰਾਣਾ। ਭੰਗੂ ਸਾਹਿਬ ਨੰਬਰ ਬੋਲਿਓ, ਗਿਰ ਗੁਰ ਕੀ ਹੋਣੀ ਕਿਤੇ, ਨੰਬਰ ਬੋਲ,
ਉਨਾਸੀ ਸੱਤ ਸੌ ਅਠੱਤੀ।
ਉੱਚੀ ਬੋਲ।
ਉਨਾਸੀ ਸੱਤ ਸੌ ਅਠੱਤੀ।
ਹਾਂ, ਦੁਬਾਰਾ ਫਿਰ ਬੋਲ।
ਤੇਤੀ ਨੌ ਸੌ ਅਠਾਸੀ। ਉਨਾਸੀ ਸੱਤ ਸੌ ਅਠੱਤੀ ਤੇਤੀ ਨੌ ਸੌ ਅਠਾਸੀ।
ਕਿਆ ਕਿਆ ਕੰਮ ਕਰਾਂ ਆਪਾਂ ਹਾਲੈਂਡ ਦਾ?
ਕੇਮ, ਪੰਪ,
ਕੇਮ ਬਾਈ ਬਦਲਦੇ ਆ, ਟਰਬੋ ਬੜੀ ਕਰਾ ਦੇ ਆ, ਪੰਪ ਮੋਡੀਫਾਈ ਕਰਾ ਦੇ ਆ, ਟਰੈਕਟਰ ਦੇ ਪਟਾਕੇ ਪਵਾ ਦੇ ਆ ਮੈਂ ਫੁੱਲ।
pump pump modify ਕਰ।
ਆਪਣਾ ਦੂਆ ਛੱਤੀ ਦੀ ਹੋਇਆ ਵਾ,
ਰੋਡ ਸਪੀਡ ਵੀ ਵਧਾ ਦੇ ਹੈ, ਰੋਡ ਸਪੀਡ।
ਰੋਡ ਸਪੀਡ ਵੀ ਵਧਾਉਣ ਲੱਗ ਗਏ ਬਾਈ। ਇਹ ਵੀ ਕਾ ਉਹ ਕਰਨਾ ਤਿਆਰ ਆਪਾਂ ਨੇ, ਇਹਦਾ ਪੰਪ ਬੜਾ ਕਰਨਾ, ਕੇਮ ਚੇਂਜ ਕਰਨੀ ਹੈ, ਟਰਬੋ ਬੜੀ ਕਰਾਣੀ ਹੈ। ਬਸ ਕੇ ਰਹਿ ਗਏ ਤਿੰਨ ਗੇੜੇ ਕਰਨੇਗੇ, ਫਿਰ ਕਰਾਂਗੇ। ਆ ਗਏ ਬਾਈ ਖੇਤ ਆਪਾਂ, ਸੁੱਖਾ ਆ ਰਿਹਾ ਟਰੈਕਟਰ ਲੈ ਗਿਆ, ਬੈਲਟ ਪਵਾ ਲਈ, ਕੂਲੈਂਟ ਪੈ ਗਿਆ, ਇੱਕ ਹੈਂਡ ਬ੍ਰੇਕਾਂ ਜੀ ਖਰਾਬ ਹੋਈ ਵੀ ਉਹ ਸੈੱਟ ਕਰਾ ਲਈਆਂ। ਗੰਨੇ ਕੀ ਹੋ ਗਈ ਬਾਈ ਸਮਾਪਤੀ ਉਰੇ ਆਪਣੇ ਸਾਢੇ ਪੰਜ ਕਿੱਲੇ ਵਾਲੇ ਖੇਤ ਕੀ, ਡੱਬਾ ਭਰਿਆ ਖੜਿਆ ਆਇਓ। ਟਰਾਲੀ ਲੱਗੇਗੀ ਉਰੇ ਆਪਣੀ ਇੱਕੀ ਫੁੱਟੀ, ਉਹਨੂੰ ਕਰਾਂਗੇ ਲੋਡ। ਇੱਕ ਟਰਾਲੀ ਆਪਣੀ ਜਤਿੰਦਰੇ ਘਰਾਂ ਖੜੀ ਹੈ। ਆਪਾਂ ਪਹੁੰਚ ਗਏ ਤੇ ਬਾਈ ਚਾਹ ਲੈ ਕੇ ਲੇਬਰ ਕੀ, ਖਾਣੇ ਨੂੰ ਲੈ ਦੇ ਲੱਡੂ, ਸੇਵਾ ਕਰਦੇ ਆ ਲੇਬਰ ਕੀ ਫੁੱਲ। ਬਾਈ ਆਪਾਂ ਨੇ ਪੱਤੀ ਵੀ ਫੋਲਣੀ ਆ, ਕਾਟਰ ਗੱਲ ਦੇਖਾਂ ਜੇ ਅੱਜ ਟਾਈਮ ਲੱਗ ਗਿਆ ਅਗਲੀ ਗੱਲ ਫੋਲ ਦੇਂਗੇ। ਇਹ ਤੇ ਬਾਅਦ ਲੱਗੇ ਕਣਕ ਨੂੰ ਪਾਣੀ ਲਾਣ, ਕਣਕ ਮੰਗ ਰਹੀ ਆ ਸਾਰੀ ਪਾਣੀ। ਲਿਓ ਲੰਬੜਦਾਰ ਜੀ ਚਾਹ। ਬਾਈ ਬਈਆਂ ਨੂੰ ਚਾਹ ਪਾਣੀ ਪਿਲਾ ਕੇ, ਲੱਡੂ ਲੱਡੂ ਖਿਲਾ ਕੇ ਆਪਾਂ ਆ ਗਏ ਤੇ ਆਪਣੇ ਸਨੌਲੀਆਂ ਵਾਲੇ ਖੇਤ। ਉਰੇ ਚੱਲ ਰਿਹਾ ਬਾਈ ਰੰਗ ਦਾ ਕੰਮ। ਸੁੱਖਾ ਲਿਆ ਤੇ ਜਾ ਕੇ ਰੰਗ ਮੰਡੌਲੀ ਤੇ ਦਵਾ ਲਿਆ ਇਹਦਾ ਪੇਂਟਰ ਨੂੰ, ਸਮੋਸਨ ਲਿਆ ਇਹਦਾ, ਇੱਕ ਆਪਣਾ ਗੇਟ ਗਰੀਲਾਂ ਵਾਲਾ ਰੰਗ ਲਿਆ ਦਾ, ਪਤਾ ਨਹੀਂ ਕਿੰਨਾ ਕਿੰਨਾ ਲਿਆਇਆ। ਬਾਈਆਂ ਨੇ ਬੁਲਾਇਆ ਤਾਂ ਫੋਨ ਕਰਿਆ ਤਾਂ ਕਹਾ ਬਾਈ ਗੇੜਾ ਮਾਰ ਕੇ ਜਾਈਂ। ਆਵਾਂ ਬਾਈ ਆਪਾਂ ਗੇੜਾ ਮਾਰਨ ਆ ਗਏ ਇੱਧਰ ਨੂੰ।
ਦਿਖਾਵਾਂ ਬਾਈ ਤੁਹਾਨੂੰ ਜਾ ਕੇ। ਬਾਈਆਂ ਨੇ ਪਹਿਲਾਂ ਸਵੇਰੇ ਹੀ ਫੋਨ ਕਰਿਆ, ਮੈਂ ਕਿਹਾ ਵੀ ਮੈਂ ਤਾਂ ਬਿਜੀ ਆ, ਵੀ ਤੁਹਾਡੇ ਪਾਸ ਸੁੱਖਾ ਭੇਜ ਦਿਆਂ। ਕਣਕਾਂ ਵੀ ਬਾਈ ਪਾਣੀ ਲੰਘ ਗਈਆਂ ਮੰਗਣ, ਪਾਣੀ ਦੀ ਤਿਆਰੀ ਵੀ ਬਾਈ ਕਰਨੀ ਪੈਣੀ ਹੈ। ਤਕਰੀਬਨ ਅੱਜ ਆਪਣਾ ਗੰਨੇ ਦੀ ਟਰਾਲੀ ਲੋਡ ਹੋ ਜਾਣੀ ਹੈ। ਉਹ ਕੱਲ੍ਹ ਨੂੰ ਆਪਾਂ ਨੇ ਮਤਲਬ ਖੇਤ ਮਾ ਪੱਤੀ ਪੁੱਤੀ ਖੰਡਾ ਦੇਂਗੇ ਜਿਹੜੀ ਹੈਗੀ ਹੈ। ਪੱਤੀ ਪੁੱਤੀ ਖੰਡਾ ਕੇ ਕੰਮ ਸਾਰਾ ਫਾਈਨਲ ਕਰਕੇ ਫਿਰ ਆਪਾਂ ਬਾਈ ਪਾਣੀ ਪਰ ਜੁੜੇਂਗੇ। ਬਾਰਾਂ ਤਰੀਕ ਨੂੰ ਪਾਣੀ ਦਾ ਨੱਕਾ ਲਾ ਦੇਂਗੇ ਪਹਿਲਾਂ, ਫਿਰ ਇੱਕ ਹਫ਼ਤਾ ਦਸ ਦਿਨ ਮਾ ਪਾਣੀ ਘੁੰਮੇਗਾ ਬਾਈ। ਦਿਖਾਵਾਂ ਬਾਈ ਤੁਹਾਨੂੰ ਜਾ ਕੇ ਅੱਗੇ। ਲੈ ਬਾਈ ਦੇਖੋ ਰੰਗ ਹੋ ਰਿਹਾ ਮੋਟਰ ਨੂੰ, ਕਰੀਮ ਕਲਰ ਹੈ। ਬੇਲੇ ਚਾਚੇ ਨੇ ਤੇ ਸੋਨੀ ਨੇ ਭੇਜੇ ਆ ਬੰਦੇ ਨੇ। ਹੋਰ ਬਾਈ ਕਿਆ ਹਾਲ ਚਾਲ ਹੈ?
ਠੀਕ ਹੈ ਵੀਰ।
ਕਿਹੜਾ ਪਿੰਡ ਹੈ?
ਘੁੰਗਰਿਆ ਵੀਰ।
ਘੁੰਗਰਾ, ਫਿਰ ਤਾਂ ਆਪਣੇ ਪੜੋਸੀ ਹੈ। ਕਿਹੜਾ ਰੰਗ ਕਰ ਰਹੇ ਆ ਬਾਈ ਉਹ?
ਕਰੀਮ ਕਲਰ ਹੈ ਵੀਰ।
ਕਰੀਮ ਕਲਰ। ਗੇਟ ਦਰਵਾਜ਼ਿਆਂ ਨੂੰ ਕਿਹੜਾ ਲਿਆਏ?
ਬਰਾਊਨ।
ਬਰਾਊਨ। ਜੋ ਪਿਆ ਬਾਈ ਸਮੋਸਾ ਨੂੰ। ਬਾਈ ਯਾਰ ਵਿਚਾਰੇ ਕੱਦੇ ਕਹਿ ਰਹੇ ਆ ਜ਼ਮੀਨ ਵਾਲੇ ਵੀ ਰੰਗ ਕਰਾ ਦਿਓ, ਰੰਗ ਕਰਾ ਦਿਓ, ਨਾ ਟਾਈਮ ਲੱਗੇਦਾ ਨਾ ਬੰਦੇ ਮਿਲੇ ਨੇ। ਬਾਈ ਬੰਨੇ ਮਿਲੇ ਆ, ਬਾਈ ਕਰਨ ਆਏ ਅੱਜ ਜੋ ਕਰ ਰਹੇ ਆ ਛੱਤ ਨੂੰ।
ਕਰਾ ਦੇ ਕਰੇ ਜੋ ਮਰਜ਼ੀ ਕਰਾਉਣਾ।
ਹੋਰ ਬਾਈ ਠੀਕ ਠਾਕ ਹੈ? ਸੁੱਖੇ ਨੇ ਪਹੁੰਚਾ ਦਿੱਤਾ ਬਾਈ ਸਮਾਨ ਇਹਨਾਂ ਦਾ ਸਾਰਾ। ਬਰਾਊਨ ਹੋ ਜਾਏਗਾ ਗੇਟ ਨੂੰ, ਡਰਾਈਵਰੀ ਨੂੰ ਵੀ ਬਾਈ ਬਰਾਊਨ ਹੋ ਜਾਏਗਾ, ਚਵੱਚੇ ਨੂੰ ਹੋ ਜਾਏਗਾ ਕਰੀਮ ਕਲਰ, ਸਾਫ਼ ਜਿਹਾ ਹੋ ਜਾਏਗਾ ਬਾਈ, ਜਾਨ ਬਣ ਜਾਏਗੀ, ਮਤਲਬ ਕੋਠੇ ਮਾ ਲਪਾਈ ਲਪੂਈ ਬਚੀ ਰਹੇਗੀ। ਇਹ ਬਾਈ ਆਪਾਂ ਨਹੀਂ ਕਰਾ ਰਹੇ ਹੈਗੇ ਕਿਤੇ ਕੱਲ੍ਹ ਨੂੰ ਅਗਲਾ ਕਹਾ ਪਤਾ ਨਹੀਂ ਫੂਕ ਰਹੇ ਆ, ਰੰਗ ਕਰਾ ਰਹੇ ਆ ਮੋਟਰਾਂ ਪਰ। ਇਹ ਮਾਲਕਾਂ ਨੇ ਕਿਹਾ ਬਾਈ ਆਪਾਂ ਤਾਂ ਕਰਾ ਰਹੇ ਆ, ਉਹਨਾਂ ਨੂੰ ਵਿਚਾਰੇ ਨੂੰ ਛੇ ਮਹੀਨੇ ਹੋ ਗਏ ਕਹਿੰਦਿਆਂ ਨੂੰ। ਜੋ ਪਿਆ ਬਾਈ ਤਾਰ ਪਿੰਨ ਬੁਰਸ਼, ਜੋ ਕਲਰ ਹੋਏਗਾ ਦਰਵਾਜ਼ਿਆਂ ਨੂੰ, ਐਨ ਬਣ ਜਾਣਾ ਮੋਟਰ ਨੇ, ਵਧੀਆ ਸਾਫ ਸੁਥਰੀ ਹੋ ਜਾਣਾ। ਦੂਰ ਤੇ ਚਮਕਣ ਲੱਗ ਗਿਆ ਕੋਠਾ, ਪਹਿਲਾਂ ਚਮਕੇ ਨਹੀਂ ਕਰੀਦਾ। ਡਬਲ ਕੋਟ ਹੋਣਾ ਬਾਈ। ਮੇਰੇ ਪਹੁੰਚ ਗਏ ਬਾਈ ਬੰਦੇ ਆਪਣੇ ਲਾਗੇ। ਪੰਜ ਗੇਟ ਟਰਾਲੀ ਨੂੰ ਚਾਰ ਕਿਹਾ ਦਾ ਬਾਈ, ਪੰਜ ਲਾਏ। ਉਹ ਬੰਦਾ ਮਾਰਾ ਹੇਰਾ ਫੇਰੀ ਕਰਾ ਮਾਰੇ ਗੱਲ ਹਮੇਸ਼ਾ। ਉਹ ਡੱਬਾ ਬਾਈ ਆਪਣਾ ਪਹਿਲਾਂ ਭਰਿਆ ਖੜਿਆ, ਇੱਕ ਆਪਾਂ ਅਰਜਨ ਲਿਆਏ ਤਿੰਦਰ ਵਾਲਾ।
अपना जान के पाते हैं, सरदार तगड़ा है, ठीक लेगा।
ਠੀਕ ਹੈ ਜੀ, ਠੀਕ ਹੈ। ਉਹ ਭਰ ਲਿਆ ਬਾਈ ਅਠਾਰਾਂ ਫੁੱਟੀ। ਇਹਨੂੰ ਖੜਾਵਾਂ ਜਤਿੰਦਰ ਵੀਰ ਕੇ ਘਰਾਂ ਜਾਂ ਖੜਾਵਾਂਗੇ ਸੜਕ ਪਰ। ਪੰਤਾਲੀ ਗਿਆਰਾਂ ਵੀ ਪਹੁੰਚ ਗਿਆ ਆਪਣਾ, ਇਹਨੂੰ ਕੱਢਾਂ ਟੋਚਨ ਪਾ ਕੇ ਬਾਹਰ।
ਸੁੱਖਾ ਫੋਰਮੈਨ, ਸੋਨੀ ਫੋਰਮੈਨ, ਬੇਲਾ ਚਾਚਾ ਫੋਰਮੈਨ, ਤਿੰਨ ਫੋਰਮੈਨ ਹੋ ਗਏ ਇਕੱਠੇ। ਅੱਜ ਖੈਰ ਨਾ ਜਾਣਿਓ ਟਰਾਲੀ ਕੀ, ਤਿੰਨ ਚੜेंगे ਫੋਰਮੈਨ ਉੱਪਰ ਹੈ। ਯੋ ਬਾਈ ਸਭ ਤੇ ਪੁਰਾਣਾ ਫੋਰਮੈਨ ਹੈ। ਕਿੱਦਣ ਚਾਚੇ ਲੱਡੂ ਖਿਲਾ ਰਿਹਾ ਮੋਤੀ ਚੂਰ ਦਾ?
ਕਿਆ ਪਤਾ ਕੱਲ ਨੂੰ ਖਾ ਲੈ।
ਪੱਕਾ ਇਹ ਮਹਾਰਾਜ ਖਿਲਾ ਦੇਗਾ ਇਸ ਹਫਤੇ ਮਾ।
ਹਾਂ ਹਾਂ।
ਹਾਂ ਬਈ ਸੋਨੀ।
ਖਾ ਲਏ।
ਉਹ ਜੋੜਾ ਹੈ ਬਾਈ ਦੋਏ।
ਹੈ।
ਜੋੜਾ ਹੈ ਮੰਮੀ।
ਘੁੱਗੀਆਂ ਦਾ ਜੋੜਾ।
ਇੱਕ ਸਹਾਰਾ ਨਾਲੇ ਇੱਕ ਸਹਾਰਾ।
ਕੋਈ ਬਾਤ ਨਹੀਂ, ਜਿੱਥੇ ਪੱਚੀ ਲੱਖ ਲਾਵੇਂਗੇ ਉੱਥੇ ਪੰਜ ਹਜ਼ਾਰ ਵੀ ਲਾਵੇਂਗੇ ਫਿਰ।
ਹੋ ਗਿਆ ਕਬੂਤਰਾਂ ਦਾ ਜੋੜਾ।
ਪਹੁੰਚ ਗਿਆ ਬਾਈ ਪੰਤਾਲੀ ਗਿਆਰਾਂ ਲੈ ਕੇ ਸਰਦਾਰ।
ਨਾਲੇ ਉਹ ਮਾਰੀ ਲਵਾਈ ਰੋਈ ਇੱਕ ਸਾਰ ਵੀ ਦੇਖ ਰਹੀ।
ਹਾਂ ਹਾਂ, ਤੇਰਾ ਮੂੰਹ ਵੀ ਇੱਕ ਸਾਰ ਗਾਇਓ ਹੈ, ਦਿਖਾ।
ਇੱਕ
ਉਹ ਜ਼ਖਮੀ ਲੱਗੇ ਬੜੀ ਬੜੀਆਂ ਨੇ।
ਹਾਂ, ਨਹੀਂ ਚੱਕ ਦੇਂਗੇ।
और मैं इसकी भी रखा दूंगा भाई जी।
ਬਸ ਠੀਕ ਹੈ, ਠੀਕ ਹੈ। ਆ ਖੜਿਆ ਬਾਈ ਆਪਣਾ ਤੂਫਾਨ, ਤੂਫਾਨ ਮੇਲ ਖੜਿਆ।
ਸੁੱਕਾ ਦੂਈ ਦੂਈ ਭਰਵਾ ਦਿਓ।
हाँ, अब बोल, क्या बोलता है तू? क्या बोलता है बताओ, क्या बोलता है वो?
हाँ? क्या बोलेंगे, बोलता था गन्ना ज्यादा पाया, गन्ना तो ज्यादा था, ज्यादा पाया।
ਓਕੇ ਸਰ, ਮੁੱਕ ਲਿਆ ਗੰਨਾ ਉਰੇ?
हाँ।
ਫੇਰ ਕਿੰਨਾ ਗੰਨਾ ਸਰਦਾਰ ਜੀ? ਚਾਰ ਸੌ ਹੋ ਜਾਏਗਾ। ਚਾਰ ਸੌ ਕਿੱਥੇ ਹੋ ਜਾਏਗਾ? ਤਿੰਨ ਸੌ ਵੀ ਨਹੀਂ ਹੁੰਦਾ ਗੰਨਾ ਉਰੇ।
क्यों पता लगाओ फिर।
ਸ਼ਰਤ ਲਗਾ ਲੈ।
लगा।
ਪੰਜ ਪੰਜ ਸੌ ਦੀ ਸ਼ਰਤ ਹੈ।
ठीक है, तीन सौ नहीं हुआ तो?
ਜੇ ਤਿੰਨ ਸੌ ਦੇ ਘੱਟ ਹੋਇਆ ਪੰਜ ਸੌ ਲਿਆਂਗਾ।
हाँ, नहीं तो हजार लूंगा।
ਹਾਂ, ਠੀਕ ਹੈ। ਪੈ ਗਈ ਬਾਈ ਟੋਚਨ, ਅਰਜਨ ਪੈ ਗਿਆ ਅੱਗੇ, ਪੰਤਾਲੀ ਗਿਆਰਾਂ ਲਾ ਦਿਆ ਪਿੱਛੇ, ਪਰਾਲ ਪੱਤੀ ਦਾ ਲਾ ਦਿਆ ਭਾਰ। ਦੇਖਾਂ ਬਾਈ ਝੱਟ, ਖੇਤ ਨਰਮ ਬਹੁਤ ਹੈ, ਗਿੱਲਾ ਪਿਆ, ਇਹ ਗਾਰਾ ਪਿਆ ਖੇਤ ਮਾ। ਲੱਡੂ ਵੱਟ ਰਿਹਾ। ਚੱਲ ਪਿਆ ਬਾਈ ਪੰਤਾਲੀ ਗਿਆਰਾਂ, ਕੱਢ ਲਈ ਟਰਾਲੀ ਗੋਰੀ ਪਰ, ਸੌਖੀ ਓ ਨਿਕਲ ਗਈ ਬਾਈ। ਅਰਜਨ ਗਿਆ ਡੱਬਾ ਲੈਣ ਛੋਟਾ, ਡੱਬਾ ਪਾ ਦੇਂਗੇ ਉਰੇ ਇੱਕ, ਉਰੇ ਪਾਣਾ ਉਰੇ ਪਾ ਦੇ, ਸੜਕ ਪਰ ਪਾਣਾ ਸੜਕ ਪਰ ਪਾ ਦੇ। ਪੁੱਛ ਲਿਆ ਬੰਦਿਆਂ ਨੂੰ ਆਪਣੇ ਨੂੰ।
ਟਰਾਲੀ ਦੂਈ ਵੀ ਘਟ ਗਈ ਦੀ ਹਰੀ ਆਪਣੀ, ਬਹੁਤ ਔਖੇ ਖਿੱਚ ਰਹੇ ਆ, ਖੇਤ ਗਿੱਲਾ। ਆ ਗਏ ਤੇ ਬਾਈ ਆਪਾਂ ਟਰਾਲੀ ਆ ਕੰਮ ਨਵੇੜ ਗਏ। ਆਪਾਂ ਲਿਆਏ ਬਾਈ ਛੱਤੀ ਸੌ ਫੋਰਡ ਅੱਜ, ਨੱਬੇ ਮਾਡਲ, ਹਰਿਆਣੇ ਮਦੇ ਲਿਆਏ ਆ ਬਾਈ ਆਪਾਂ। ਇਹ ਸ਼ੌਂਕ ਨੂੰ ਲਿਆਣਾ ਬਾਈ ਫੋਰਡ ਆਪਾਂ ਨੇ, ਇਹਨੂੰ ਤਿਆਰ ਕਰਾਂਗੇ ਹੁਣ। ਇਹ ਮੈਂ ਚਾਰੇ ਟਾਇਰ ਪਾਵੇਂ ਆਪਾਂ ਰੇਡੀਅਲ, ਸੱਠ ਵਾਲਾ ਪਾਵੇਂ ਹਿੱਸਾ। ਇੰਜਨ ਗੇਅਰ ਦਾ ਟਰੈਕਟਰ ਓਕੇ ਹੈ, ਬਿਲਕੁਲ ਸੁੱਕਾ ਟਰੈਕਟਰ ਹੈ, ਐਨ ਸਾਫ ਸੁਥਰਾ। ਲੈ ਭਾਈ ਦੇਖੋ, ਲੱਡੂ ਆਵਾਂ ਮੱਥਾ ਟੇਕ ਦਿਆ। ਆਪਾਂ ਬਾਈ ਟਰਾਲੀ ਮਾ ਬੀਜੀ ਦੇ ਬੰਦੇ ਆਪਣੇ ਟਰੈਕਟਰ ਲੈ ਤੇ ਜਾ ਕੇ ਬਾਈ ਉਹ ਹੋਇਆ ਵਾ ਟਰੈਕਟਰ ਤਿਆਰ ਅੰਬਾਲਾ ਪਹਿਲਾਂ। ਮਸ਼ਹੂਰ ਮਿਸਤਰੀ ਹੈ ਬਾਈ, क्या ਨਾਮ ਹੈ ਉਹਦਾ? ਮਲਹੋਤਰਾ। ਮੇਰੇ ਮਾਸੜ ਜੀ ਹੈ ਮੋਹਾਲੀ ਦੇ, ਅਮਰਤ ਕੇ ਡੈਡੀ। ਉਹ ਬਾ ਆਪਣਾ ਫੋਰਡ ਹੈ ਚੁਰਾਸੀ ਮਾਡਲ, ਉਹ ਸਾਰਾ ਕੰਮ ਫੋਰਡ ਦਾ ਮਤਲਬ ਮਲਹੋਤਰੇ ਬਾਈ ਕਰਾਵਾਂ ਵਾਲਾ, ਜੋ ਵੀ ਕੰਮ ਹੋਣਾ ਹੋਇਆ। ਫਿਰ ਆਪਾਂ ਬਾਈ ਇਸਕੀ ਹੁੱਕ ਚੇਂਜ ਕਰਾਂਗੇ, ਲਿੰਕ ਚੇਂਜ ਕਰਾਂਗੇ, ਬਾਹਰਲੀ ਲਿੰਕ ਟੁੱਟੀ ਵੀ ਹੈ। ਮਤਲਬ ਇਸ ਨੂੰ ਆਪਾਂ ਛੇ ਮਹੀਨੇ ਦੇ ਅੰਦਰ ਅੰਦਰ ਟਰੈਕਟਰ ਨੂੰ ਪਛਾਣਨੇ ਤੇ ਹਟਾ ਦੇਂਗੇ। ਆਵਾਜ਼ ਰੱਖेंगे ਆਪਾਂ ਇਸਕੀ ਓਰੀਜਨਲ ਛੱਤੀ ਸੌ ਫੋਰਡ ਵਾਲੀ, ਫਕਾਰੇ ਮਾਰੇ ਕਰੇਗਾ ਬਈ। ਆਪਣੇ ਨਾ ਪੜੋਸੀਆਂ ਵਾ ਹੋਇਆ ਕਰਦਾ ਫੋਰਡ, ਬਾਂਸ ਸਰਪੰਚ ਅੰਕਲ ਦਾ, ਹੁਣ ਤਾਂ ਵਿਚਾਰੇ ਸੁਰਗਵਾਸ ਹੋ ਗਏ। ਉਹਨਾਂ ਦਾ ਫੋਰਡ ਜਦ ਵੀ ਮਤਲਬ ਆਣਾ ਨਾ ਸਵੇਰੇ, ਫਕਾਰੇ ਮਾਰਦਾ ਆਣਾ ਉਹਨੇ, ਫਕਾਰੇ ਮਾਰਦਾ ਜਾਣਾ। ਬੜੀ ਪਿਆਰੀ ਆਵਾਜ਼ ਤੀ ਫੋਰਡ ਕੀ, ਬਹੁਤ ਪਿਆਰੀ ਦੀ। ਕਾਲਾ ਚਾਚਾ ਚਲਾਏ ਕਰੇ ਦਾ। ਹੁਣ ਤਾਂ ਵੀ ਬਾਂਸ ਸਰਪੰਚ ਅੰਕਲ ਕੀ ਵੀ ਡੈਥ ਹੋ ਗਈ, ਕਾਲੇ ਚਾਚੇ ਕੀ ਵੀ ਡੈਥ ਹੋ ਗਈ। ਅੱਗੇ ਨੂੰ ਮੁੰਡੇ ਆ ਦੋ ਕੇ, ਹੁਣ ਉਹਨਾਂ ਦਾ ਮੈਸੀ ਹੈ। ਬੜੀ ਪਿਆਰੀ ਬਾਤ ਤੀ ਬਾਈ ਛੱਤੀ ਸੌ ਫੋਰਡ ਗਈ। ਮੈਂ ਚਲਾਇਆ ਛੋਟੇ ਹੁੰਦੇ ਨੇ, ਆਪਾਂ ਨੂੰ ਦੇ ਦੇ ਕਰੇ ਤਾਂ ਕਾਲਾ ਚਾਚਾ ਚਲਾਣੇ ਨੂੰ। ਬਹੁਤ ਸੁਨੱਖਾ ਫੋਰਡ ਰੱਖਿਆ ਹੋਇਆ ਬਾਈ ਚਾਚੇ ਨੇ। ਇਹਨੂੰ ਕਰਾਂਗੇ ਬਾਈ ਆਪਾਂ ਤਿਆਰ ਹੁਣ। ਅੱਗੇ ਬਲੌਕ ਵੀ ਆਵੇਂਗੇ ਇਸਕੇ, ਹਲੇ ਨਹੀਂ ਆਂਦੇ ਬਾਈ, ਹਲੇ ਆਪਾਂ ਨੂੰ ਪਹਿਲਾਂ ਕਣਕ ਭਰਨੀ ਜ਼ਰੂਰੀ ਹੈ, ਕਣਕ ਨੂੰ ਪਾਣੀ ਲਾਣਾ, ਇੱਕ ਕਣਕ ਪਰ ਸਪਰੇਅ ਕਰਨੀ ਤੇਰਾਂ ਜ਼ੀਰੋ ਪੰਤਾਲੀ। ਉਹ ਤੇ ਬਾਅਦ ਬਾਈ ਫੋਰਡ ਕਾ ਲਾਵਾਂਗੇ ਨੰਬਰ ਆਪਾਂ। ਪਹਿਲਾਂ ਚੌਖੜਾ ਮੰਗਾਵਾਂ ਇੱਕ ਰੇਡੀਅਲ ਲਗਾ ਕੱਲ ਨੂੰ, ਇੱਕ ਦੋ ਦਿਨ ਮਾ ਆ ਜਾਏਗਾ। ਰਿਮ ਚੇਂਜ ਕਰਨੇ ਆ ਮੁਰਲੇ, ਸੱਠ ਵਾਲਾ ਹਿੱਸਾ ਪਾਣਾ। ਠੀਕ ਹੈ ਬਾਈ, ਦਿਓ ਵਧਾਈਆਂ ਫੋਰਡ ਗੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਕਿਸੇ ਨਵੇਂ ਬਲੌਗ ਨਾਲ।